ਸਰਕਾਰ ਦਾ ਤਰਕ ਲਗਾਤਾਰ ਇਹ ਹੈ ਕਿ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਅਸੀਂ ਕਿਸੇ ਦਾ ਵੀ ਇੱਕ ਇੰਚ ਨਹੀਂ ਖਰੀਦਾਂਗੇ। ਅੱਜ
ਅਸੀਂ ਇਹ ਗੱਲ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਜਿਹੜੀ Land Pooling ਦੀ ਸਕੀਮ ਆ, ਉਹ ਪੰਜਾਬ 'ਚ ਇੱਕ ਬਹੁਤ ਵੱਡਾ ਸੰਕਟ ਖੜ੍ਹਾ ਕਰਤਾ।
ਭਾਰਤੀ ਜਨਤਾ ਪਾਰਟੀ ਨੇ ਵੀ ਵੱਡੇ ਸਵਾਲ ਖੜੇ ਕੀਤੇ ਨੇ ਔਰ ਭਾਰਤੀ ਜਨਤਾ ਪਾਰਟੀ ਇੱਕ ਵੱਡਾ ਪ੍ਰੋਗਰਾਮ ਸੜਕ ਤੇ ਉਤਰ ਕੇ ਸ਼ੁਰੂ ਕਰਨ ਜਾ ਰਹੀ ਹੈ।
ਇਹ ਪੰਜਾਬ 'ਚ ਇਸ ਵੇਲੇ ਇਹ ਪੰਜਾਬ ਨੂੰ ਬਰਬਾਦ ਕਰਨ ਵਾਲੀ ਸਕੀਮ ਆ। ਪੰਜਾਬ ਦਾ ਇੱਕ ਵੀ ਕਿਸਾਨ ਆਪਣੀ ਜ਼ਮੀਨ ਨਹੀਂ ਦੇ ਸਕਦਾ। ਮੈਂ ਕਹਿਣਾ ਚਾਹੁੰਦਾ ਕਿ ਆਪਾਂ ਸਾਰਿਆਂ ਨੂੰ ਪਤਾ, ਮੈਂ ਵੀ ਕਿਸਾਨ ਦਾ ਪੁੱਤ ਹਾਂ, ਕਿ ਜੇ ਤੁਸੀਂ ਜ਼ਮੀਨ ਦੇਤੀ, ਕਿਸਾਨ ਦੀ ਜਿਹੜੀ ਪੂੰਜੀ ਆ, ਜਿਹੜੀ ਜਾਇਦਾਦ ਆ, ਜਿਹੜੀ ਉਹਦੀ ਮੌਜੂਦਾ ਪਰਿਵਾਰ ਆ, ਆਉਣ ਵਾਲੀਆਂ ਪੁਸ਼ਤਾਂ, ਉਹ ਜ਼ਮੀਨ ਦੇ ਉੱਪਰ ਹੁੰਦੀਆਂ ਨੇ।
ਜੀ
ਜਦੋਂ ਉਹਦੀ ਜ਼ਮੀਨ ਹੀ ਇਹ ਮੌਜੂਦਾ ਸਰਕਾਰ ਅਕਵਾਇਰ ਕਰ ਰਹੀ ਆ 65,553 ਏਕੜ।
ਜੀ।
ਇਹ ਇੱਕ ਘੜੀ ਘੜਾਈ ਕੋਈ ਸਕੀਮ ਆ ਜਿਹੜੀ ਕਿਸੇ ਬਾਹਰਲੇ ਨੇ ਇਹਨਾਂ ਨੂੰ ਆ ਕੇ ਦੱਸੀ ਆ। ਉਹ ਦਿੱਲੀ ਵਾਲੇ ਜਿਹੜੇ ਹਾਰ ਕੇ ਆਏ ਆ, ਇਹਨਾਂ ਦੇ ਸੀਨੀਅਰ ਲੀਡਰਸ਼ਿਪ, ਉਹਨੇ ਇਹ ਸਕੀਮ ਦੱਸੀ ਆ।
ਜੀ।
ਉਹਦੇ ਰਾਹੀਂ ਇਹ ਪੰਜਾਬ ਨੂੰ ਇਹ ਸਕੀਮ ਲੈ ਕੇ ਪੰਜਾਬ ਦੇ ਵੱਡੇ ਵੱਡੇ ਬਿਲਡਰਾਂ ਨੂੰ ਜਾਂ ਕਿਸੇ ਵੱਡੀ ਬੈਂਕ ਨੂੰ ਲੈ ਕੇ ਇੱਕ ਵੱਡਾ ਲੋਨ ਜਾਂ ਕਰਜ਼ਾ ਚੱਕਣਾ ਚਾਹੁੰਦੇ ਆ। ਹਰੇਕ ਮਹੀਨੇ 2500 ਕਰੋੜ ਰੁਪਏ ਦਾ ਕਰਜ਼ਾ ਚੱਕ ਲੈਂਦੇ ਆ, ਤਾਂ ਤਨਖਾਹਾਂ ਦਿੰਦੇ ਆ। ਇਹ ਤਾਂ ਭੋਲੇ ਭਾਲੇ ਕਿਸਾਨਾਂ ਨੂੰ ਲੁਭਾਉਣ ਦਾ, ਉਹਨਾਂ ਨੂੰ ਧੋਖੇ 'ਚ ਰੱਖ ਕੇ ਇਹ ਜ਼ਮੀਨ ਹੜੱਪਣਾ ਚਾਹੁੰਦੇ ਆ। ਇਹ ਕੋਈ Land Pooling ਜਿਹੜੀ ਪਾਲਿਸੀ ਹੈ, ਇਹ ਹੜੱਪਣ ਦੀ ਪਾਲਿਸੀ ਆ। ਅਸੀਂ ਇਹਦਾ ਸਖਤ ਵਿਰੋਧ ਕਰਦੇ ਆ। ਅਸੀਂ ਕਿਸੇ ਦਾ ਧੱਕੇ ਨਾਲ ਜ਼ਮੀਨ ਨਹੀਂ ਲਵਾਂਗੇ।
ਜੀ।
ਜੇ ਲਵਾਂਗੇ 3 ਸਾਲ 1 ਲੱਖ ਰੁਪਇਆ ਪਰ ਏਕੜ ਅਸੀਂ ਉਹਨੂੰ ਠੇਕਾ ਦੇਵਾਂਗੇ।
ਜੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ 1 ਲੱਖ ਰੁਪਏ ਦੇ ਨਾਲ 65,000 ਏਕੜ ਦਾ 650 ਕਰੋੜ ਰੁਪਇਆ ਬਣਦਾ।
ਜੀ।
ਪੰਜਾਬ ਸਰਕਾਰ ਕੋਲ ਤਾਂ ਧੇਲਾ ਨਹੀਂ ਇਸ ਵੇਲੇ।
ਪੰਜਾਬ ਦੇ ਵਿੱਚ Land Pooling ਪਾਲਿਸੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਸਰਕਾਰ ਇੱਕ ਪਾਸੇ ਇਸ ਦੀਆਂ ਪ੍ਰਾਪਤੀਆਂ ਗਿਣਾ ਰਹੀ ਹੈ ਔਰ ਦੂਸਰੇ ਪਾਸੇ ਵਿਰੋਧੀ ਧਿਰਾਂ ਲਗਾਤਾਰ ਇਸ ਨੂੰ ਸਵਾਲਾਂ ਦੇ ਵਿੱਚ ਖੜਾ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਉਹਨਾਂ ਦੇ ਵੱਲੋਂ ਇੱਕ ਖਦਸ਼ਾ ਜਤਾਇਆ ਜਾ ਰਿਹਾ ਕਿ ਇਹ ਕਿਸਾਨਾਂ ਦੇ ਹਿੱਤ ਦੇ ਵਿੱਚ ਨਹੀਂ ਹੈ। ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਵੀ ਵਿਰੋਧ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਪਰ ਸਰਕਾਰ ਦਾ ਤਰਕ ਲਗਾਤਾਰ ਇਹ ਹੈ ਕਿ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਅਸੀਂ ਕਿਸੇ ਦਾ ਵੀ ਇੱਕ ਇੰਚ ਨਹੀਂ ਖਰੀਦਾਂਗੇ। ਅੱਜ ਭਾਰਤੀ ਜਨਤਾ ਪਾਰਟੀ ਨੇ ਵੀ ਵੱਡੇ ਸਵਾਲ ਖੜੇ ਕੀਤੇ ਨੇ ਔਰ ਭਾਰਤੀ ਜਨਤਾ ਪਾਰਟੀ ਇੱਕ ਵੱਡਾ ਪ੍ਰੋਗਰਾਮ ਸੜਕ ਤੇ ਉਤਰ ਕੇ ਸ਼ੁਰੂ ਕਰਨ ਜਾ ਰਹੀ ਹੈ ਔਰ 17 ਅਗਸਤ ਤੋਂ 15, ਮਾਫ ਕਰਨਾ, 17 ਅਗਸਤ ਤੋਂ 5 ਸਤੰਬਰ ਤੱਕ ਇਹ ਪ੍ਰੋਗਰਾਮ ਕੀਤਾ ਜਾਵੇਗਾ।
ਹਾਂਜੀ,
ਪਰ ਕਿਉਂ, ਕਿਹੜੇ ਤਰਕ ਨੇ ਭਾਰਤੀ ਜਨਤਾ ਪਾਰਟੀ ਦੇ ਕੋਲੇ, ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਆਗੂ Keval singh Dhillon ਇਸ ਮੁਲਾਕਾਤ ਦੇ ਵਿੱਚ ਨੇ। ਢਿੱਲੋਂ ਸਾਹਿਬ, ਤੁਸੀਂ ਅੱਜ ਵਿਰੋਧ ਜਤਾਇਆ, ਪ੍ਰੈਸ ਕਾਨਫਰੰਸ ਨੂੰ ਵੀ ਸੰਬੋਧਨ ਕੀਤਾ, ਕੀ ਘਾਟਾਂ ਕਮੀਆਂ ਤੁਹਾਨੂੰ ਲੱਗਦੀਆਂ ਨੇ Land Pooling?
ਸਭ ਤੋਂ ਪਹਿਲਾਂ ਤਾਂ ਮੈਂ ਕਰੈਕਟ ਕਰਨਾ ਚਾਹੁੰਦਾ, ਅਸੀਂ ਵਿਰੋਧ ਨਹੀਂ ਜਤਾਇਆ। ਅਸੀਂ ਇਹ ਗੱਲ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਜਿਹੜੀ Land Pooling ਦੀ ਸਕੀਮ ਆ, ਉਹ ਪੰਜਾਬ 'ਚ ਇੱਕ ਬਹੁਤ ਵੱਡਾ ਸੰਕਟ ਖੜ੍ਹਾ ਕਰਤਾ। ਇਹ ਪੰਜਾਬ 'ਚ ਇਸ ਵੇਲੇ ਇਹ ਪੰਜਾਬ ਨੂੰ ਬਰਬਾਦ ਕਰਨ ਵਾਲੀ ਸਕੀਮ ਆ। ਪੰਜਾਬ ਦਾ ਇੱਕ ਵੀ ਕਿਸਾਨ ਆਪਣੀ ਜ਼ਮੀਨ ਨਹੀਂ ਦੇ ਸਕਦਾ। ਮੈਂ ਕਹਿਣਾ ਚਾਹੁੰਦਾ ਕਿ ਆਪਾਂ ਸਾਰਿਆਂ ਨੂੰ ਪਤਾ, ਮੈਂ ਵੀ ਕਿਸਾਨ ਦਾ ਪੁੱਤ ਹਾਂ, ਕਿ ਜੇ ਤੁਸੀਂ ਜ਼ਮੀਨ ਦੇਤੀ, ਕਿਸਾਨ ਦੀ ਜਿਹੜੀ ਪੂੰਜੀ ਆ, ਜਿਹੜੀ ਜਾਇਦਾਦ ਆ, ਜਿਹੜੀ ਉਹਦੀ ਮੌਜੂਦਾ ਪਰਿਵਾਰ ਆ, ਆਉਣ ਵਾਲੀਆਂ ਪੁਸ਼ਤਾਂ ਉਹ ਜ਼ਮੀਨ ਦੇ ਉੱਪਰ ਹੁੰਦੀਆਂ ਨੇ।
ਜੀ।
ਜ਼ਮੀਨ ਦੇ ਉੱਪਰ ਹੀ ਉਹਨੇ ਕਿਸ਼ਤ ਕਰਕੇ, ਮਿਹਨਤ ਕਰਕੇ, ਜਾਂ ਜਿਹੜਾ ਜ਼ਿਮੀਂਦਾਰ ਦੀ ਜੂਨ ਹੀ ਬੁਰੀ ਆ, ਜਿਹੜਾ ਉਹਦੇ ਮਜ਼ਦੂਰ ਕੰਮ ਕਰਦਾ ਉਹਦੀ ਜੂਨ ਫਿਰ ਉਦੋਂ ਔਖੀ ਆ। ਇਹ ਸਾਰੇ ਔਖੇ ਹੋ ਕੇ ਫਿਰ ਆਪਦੀ ਕਿਸਾਨ ਜਿਹੜਾ ਹੈਗਾ ਖੇਤ ਮਜ਼ਦੂਰੀ ਕਰਕੇ ਔਰ ਉਹਨੂੰ ਆਪਦੀ ਪੈਦਾਵਾਰ ਕਰਕੇ ਤਾਂ ਕਿ ਪੰਜਾਬ ਦੇ ਕਿਸਾਨ ਜਿਹੜੇ ਆ ਆਪਦੇ ਪਰਿਵਾਰ ਨੂੰ ਪਾਲ ਸਕਣ। ਜਦੋਂ ਉਹਦੀ ਜ਼ਮੀਨ ਹੀ ਇਹ ਮੌਜੂਦਾ ਸਰਕਾਰ ਅਕਵਾਇਰ ਕਰ ਰਹੀ ਆ 65,553 ਏਕੜ।
ਜੀ।
ਇਹ ਇੱਕ ਘੜੀ ਘੜਾਈ ਕੋਈ ਸਕੀਮ ਆ ਜਿਹੜੀ ਕਿਸੇ ਬਾਹਰਲੇ ਨੇ ਇਹਨਾਂ ਨੂੰ ਆ ਕੇ ਦੱਸੀ ਆ। ਉਹ ਦਿੱਲੀ ਵਾਲੇ ਜਿਹੜੇ ਹਾਰ ਕੇ ਆਏ ਆ, ਇਹਨਾਂ ਦੇ ਸੀਨੀਅਰ ਲੀਡਰਸ਼ਿਪ, ਉਹਨੇ ਇਹ ਸਕੀਮ ਦੱਸੀ ਆ।
ਜੀ।
ਉਹਦੇ ਰਾਹੀਂ ਇਹ ਪੰਜਾਬ ਨੂੰ ਇਹ ਸਕੀਮ ਲੈ ਕੇ ਪੰਜਾਬ ਦੇ ਵੱਡੇ ਵੱਡੇ ਬਿਲਡਰਾਂ ਨੂੰ ਜਾਂ ਕਿਸੇ ਵੱਡੀ ਬੈਂਕ ਨੂੰ ਲੈ ਕੇ ਇੱਕ ਵੱਡਾ ਲੋਨ ਜਾਂ ਕਰਜ਼ਾ ਚੱਕਣਾ ਚਾਹੁੰਦੇ ਆ, ਜਿਹਦੇ ਨਾਲ ਜਿਹੜੀ ਇਹਨਾਂ ਦੇ ਪੁਰਾਣੀਆਂ ਸਕੀਮਾਂ ਨੇ 1000 ਰੁਪਇਆ ਦੇਣਾ, ਜਾਂ ਹੁਣ ਕਹਿੰਦੇ ਜਿਹੜਾ ਬਾਕੀ ਬਿਹਾਰ 'ਚ ਇਲੈਕਸ਼ਨ ਆਉਣੀਆਂ ਜਾਂ ਪੰਜਾਬ ਦੀ ਇਲੈਕਸ਼ਨ ਆ, ਉਹਦੇ ਵਿੱਚ ਇਹਨਾਂ ਨੇ ਪੈਸਾ ਇਕੱਠਾ ਕਰਨਾ।
ਜੀ।
ਔਰ ਮੈਂ ਕਹਿਣਾ ਚਾਹੁੰਦਾ ਕਿ ਮੈਨੂੰ ਇੱਕ ਗੱਲ ਦੱਸੋ, ਇਹਨਾਂ ਨੇ ਫਿਰ ਪੰਜਾਬ ਦੇ ਲੋਕਾਂ ਨੂੰ ਇਸ ਸਕੀਮ ਦੇ ਲੁਭਾਉਣਾ ਚਾਹਿਆ ਕਿ ਜੀ ਅਸੀਂ ਕਿਸੇ ਦਾ ਧੱਕੇ ਨਾਲ ਜ਼ਮੀਨ ਨਹੀਂ ਲਵਾਂਗੇ, ਜੇ ਲਵਾਂਗੇ 3 ਸਾਲ 1 ਲੱਖ ਰੁਪਇਆ ਪਰ ਏਕੜ ਅਸੀਂ ਉਹਨੂੰ ਠੇਕਾ ਦੇਵਾਂਗੇ।
ਜੀ। ਜੀ। ਜੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ 1 ਲੱਖ ਰੁਪਏ ਦੇ ਨਾਲ 65,000 ਏਕੜ ਦਾ 650 ਕਰੋੜ ਰੁਪਇਆ ਬਣਦਾ।
ਜੀ।
ਪੰਜਾਬ ਸਰਕਾਰ ਕੋਲ ਤਾਂ ਧੇਲਾ ਨਹੀਂ ਇਸ ਵੇਲੇ, ਤਨਖਾਹਾਂ ਦੇਣ ਨੂੰ ਪੈਸਾ ਨਹੀਂ, ਹਰੇਕ ਮਹੀਨੇ 2500 ਕਰੋੜ ਰੁਪਏ ਦਾ ਕਰਜ਼ਾ ਚੱਕ ਲੈਂਦੇ ਆ ਤਾਂ ਤਨਖਾਹਾਂ ਦਿੰਦੇ ਆ।
ਜੀ। ਜੀ।
ਇਹ ਤਾਂ ਭੋਲੇ ਭਾਲੇ ਕਿਸਾਨਾਂ ਨੂੰ ਲੁਭਾਉਣ ਦਾ, ਉਹਨਾਂ ਨੂੰ ਧੋਖੇ 'ਚ ਰੱਖ ਕੇ ਇਹ ਜ਼ਮੀਨ ਹੜੱਪਣਾ ਚਾਹੁੰਦੇ ਆ। ਇਹ ਕੋਈ Land Pooling ਜਿਹੜੀ ਪਾਲਿਸੀ ਹੈ, ਇਹ ਹੜੱਪਣ ਦੀ ਪਾਲਿਸੀ ਆ। ਅਸੀਂ ਇਹਦਾ ਸਖਤ ਵਿਰੋਧ ਕਰਦੇ ਆ। ਔਰ ਪੰਜਾਬ ਭਾਰਤੀ ਜਨਤਾ ਪਾਰਟੀ ਨੇ ਅੱਜ ਇਹ ਫੈਸਲਾ ਲਿਆ ਕਿ 17 ਅਗਸਤ ਤੋਂ ਲੈ ਕੇ 5 ਸਤੰਬਰ ਤੱਕ ਅਸੀਂ ਇੱਕ ਯਾਤਰਾ ਕੱਢਾਂਗੇ, ਜਿਹਦੀ ਅਗਵਾਈ ਸਾਡੇ ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਕਰਨਗੇ ਔਰ ਸਾਰੇ ਪਿੰਡ ਉਸ ਪਿੰਡਾਂ ਵਿੱਚ ਜਾਵਾਂਗੇ ਜਿਹੜੇ ਪਿੰਡ ਦੀ ਜ਼ਮੀਨ ਅਕਵਾਇਰ ਹੋ ਰਹੀ ਹੈ।
ਜੀ। ਪਰ ਢਿੱਲੋਂ ਸਾਹਿਬ, ਇਹਦੇ 'ਚ ਪਹਿਲੇ ਪੇਜ ਤੇ ਤਰਕ ਇਹ ਦਿੱਤਾ ਗਿਆ ਕਿ ਸ਼ਹਿਰੀਕਰਨ ਵੱਧ ਰਿਹਾ, ਸ਼ਹਿਰੀਕਰਨ ਦੀ ਜਿਹੜੀ ਲੋੜ ਹੈ, ਜ਼ਰੂਰਤ ਹੈਗੀ ਹੈ ਪੰਜਾਬ ਨੂੰ, ਸ਼ਹਿਰਾਂ ਨੂੰ ਹੋਰ ਵੱਡਾ ਕਰਨਾ। ਤੁਸੀਂ ਵੀ ਇੱਕ ਬਿਜ਼ਨਸਮੈਨ ਹੋ, ਤੁਸੀਂ ਵੀ ਦੇਖਿਆ ਸ਼ਹਿਰ ਵੱਧਦੇ ਹੋਏ, ਜ਼ੀਰਕਪੁਰ ਨੂੰ ਵਾਧਾ ਦੇਖਿਆ, ਡੇਰਾ ਬੱਸੀ ਤੱਕ ਇੱਧਰੋਂ ਲੱਗਿਆ, ਉੱਧਰ ਰਾਜਪੁਰੇ ਤੱਕ ਬਿਲਡਿੰਗਾਂ ਜਿਹੜੀਆਂ ਬਣੀਆਂ ਹੋਈਆਂ ਨੇ। ਤਾਂ ਅਰਬਨਾਈਜੇਸ਼ਨ ਦੀ ਜੇ ਲੋੜ ਹੈਗੀ ਹੈ ਤਾਂ ਉਹਦੇ ਲਈ ਜ਼ਮੀਨ ਤੇ ਜ਼ਰੂਰ ਹੈਗੀ ਹੈ ਸਰਕਾਰ ਨੂੰ ਅਗਰ ਵਿਕਾਸ ਕਰਨਾ ਤਾਂ।
ਦੇਖੋ, ਮੈਂ ਇਹ ਗੱਲ ਕਹਿਣੀ ਚਾਹੁੰਦਾ, ਜੋ ਤੁਸੀਂ ਕਿਹਾ ਤੁਹਾਡੇ ਇਸ ਗੱਲ 'ਚ ਮੈਰਿਟ ਆ, ਪਰ ਗੱਲ ਇਹ ਆ ਕਿ 65,000 ਏਕੜ, ਮੈਂ ਤੁਹਾਨੂੰ ਹੁਣੇ ਐਗਜ਼ਾਮਪਲ ਦੇ ਕੇ ਹਟਿਆ ਕਿ ਪੁੱਡਾ ਨੇ 10,000 ਏਕੜ ਅੱਜ ਤੋਂ 25 ਸਾਲ ਪਹਿਲਾਂ ਅਕਵਾਇਰ ਕੀਤੀ ਸੀ। 25 ਸਾਲ ਦੇ ਵਿੱਚ ਸਿਰਫ 8,000 ਏਕੜ ਉਹ ਡਿਵੈਲਪ ਕਰ ਸਕੇ। ਹਜੇ ਵੀ ਉਹਨਾਂ ਕੋਲ 29 ਤੇ ਆਲਮੋਸਟ 3000 ਏਕੜ ਜ਼ਮੀਨ ਉਹ ਡਿਵੈਲਪ ਨਹੀਂ ਕਰ ਸਕੇ। ਸੋ 65,000 ਏਕੜ 30, 35, 40 ਸਾਲ ਚ ਡਿਵੈਲਪ ਹੋਏਗੇ। ਜਿਹੜਾ ਤੁਸੀਂ ਕਹਿ ਰਹੇ ਹੋ ਕਿ ਚੰਡੀਗੜ੍ਹ ਦੇ ਆਲੇ ਦੁਆਲੇ ਜਾਂ ਰਾਜਪੁਰੇ ਦੀ ਗੱਲ ਕਰ ਰਹੇ ਹੋ, ਜਿਹੜੀ ਵੀ ਡਿਵੈਲਪਮੈਂਟ ਹੋਈ ਆ, ਤੁਸੀਂ ਦੇਖੋ ਕਿੰਨੇ ਅਪਾਰਟਮੈਂਟ ਖਾਲੀ ਪਏ ਆ।
ਜੀ।
ਸੋ ਪਿੰਡਾਂ ਦੇ ਪਿੰਡ ਜਿਹੜੇ ਵੱਸਦੇ ਆ, ਪਿੰਡਾਂ ਨੂੰ ਤੁਸੀਂ ਉਹ ਇੱਕ ਸੀਮੈਂਟਡ ਬਲਾਕ ਬਣਾ ਕੇ ਤੁਸੀਂ ਖੇਤੀਬਾੜੀ, ਜਿਹੜਾ ਸਾਡਾ ਪ੍ਰਧਾਨ ਸੂਬਾ, ਤੁਸੀਂ ਖੇਤੀਬਾੜੀ ਨੂੰ ਖਤਮ ਕਰਨਾ ਚਾਹੁੰਦੇ ਹੋ?
ਪਰ ਸ਼ਹਿਰੀਕਰਨ ਦੇ ਕਨਸੈਪਟ ਨੂੰ ਤੁਸੀਂ ਦੇਖਦੇ ਕਿਵੇਂ ਹੋ? ਜਿੱਥੇ ਹੋਇਆ ਤਾਂ ਉੱਥੇ ਜ਼ਮੀਨਾਂ ਦੇ ਰੇਟ ਤਾਂ ਵਧੇ ਨਹੀਂ। ਕਿੱਲਾ ਜਿਹੜਾ 20-20 ਕਰੋੜ ਦਾ ਅਸੀਂ ਦੇਖਿਆ ਇੱਥੇ ਵਿਕਿਆ, 25-25 ਕਰੋੜ ਦਾ ਕਿੱਲਾ, 8-8 ਕਰੋੜ ਦਾ ਕਿੱਲਾ। ਪਰ ਉਹ ਸ਼ਹਿਰੀਕਰਨ ਇੱਕ ਜਿਹੜਾ ਪੈਸਾ ਤਾਂ ਦੇ ਕੇ ਗਿਆ ਉਹਨਾਂ ਪਿੰਡਾਂ ਨੂੰ, ਇੱਕ ਇਹ ਵੀ ਸਾਈਡ ਤਾਂ ਹੈਗੀ ਹੈ ਨਾ, ਇੱਕ ਇਹ ਵੀ ਸ਼ੇਡ ਤਾਂ ਹੈਗੀ ਹੈ ਸ਼ਹਿਰਾਂ ਦੇ ਨੇੜੇ।
ਦੇਖੋ, ਜਿਹੜੀ ਜ਼ਮੀਨ ਹੈ ਸ਼ਹਿਰਾਂ ਦੇ ਨੇੜੇ ਆ, ਮੋਸਟਲੀ ਪਿੰਡ ਜਿਹੜੇ ਸ਼ਹਿਰਾਂ ਦੇ ਨੇੜੇ ਨਹੀਂ ਹੈ।
ਜੀ।
ਜਿੱਥੇ ਤੁਸੀਂ ਕਹਿੰਦੇ ਹੋ ਵੀ ਜ਼ਮੀਨ ਅਕਵਾਇਰ ਕਰਾਂਗੇ, ਜ਼ਮੀਨ ਅਕਵਾਇਰ ਕਰਕੇ ਤੁਸੀਂ ਡਿਵੈਲਪ ਕਰੋਗੇ, ਜਿਹੜੀ 65,000 ਏਕੜ ਦੀ ਡਿਮਾਂਡ ਹੈ ਹੀ ਨਹੀਂ, ਉਹ ਜ਼ਮੀਨ ਤਾਂ ਤੁਸੀਂ ਕਿਸਾਨਾਂ ਨੂੰ ਆਪਦੀ ਜ਼ਮੀਨ ਤੋਂ ਖੋਹ ਰਹੇ ਹੋ, ਉਹਦੀ ਰੋਜੀ ਰੋਟੀ ਖੋਹ ਰਹੇ ਹੋ।
ਜੀ,
ਅੱਜ ਇੱਕ ਕਿਸਾਨ ਦੀ ਜਿਹੜੀ ਰੋਜੀ ਰੋਟੀ ਆ, ਜਿਹੜੇ ਬੱਚਿਆਂ ਦਾ ਪਾਲਣ ਆ, ਉਹ ਜ਼ਮੀਨ ਦੇ ਉੱਪਰੋਂ ਹੀ ਆ। ਜਿਹੜਾ ਉਹਦਾ ਪਰਿਵਾਰ ਚੱਲਦਾ, ਜਿਹੜਾ ਉਹਦਾ ਡੰਗਰ ਪਸ਼ੂ, ਉਹਦੇ ਭੈਂਸਾਂ ਨੇ, ਗਾਵਾਂ ਨੇ, ਦੁੱਧ ਦਾ ਇੰਤਜ਼ਾਮ, ਕਣਕ ਹੁੰਦੀ ਆ, ਚੌਲ ਹੁੰਦੇ ਆ, ਸਭ ਜ਼ਮੀਨ ਤੋਂ ਆ। ਜਦੋਂ ਜ਼ਮੀਨ ਹੀ ਖੁੱਸ ਗਈ ਤਾਂ ਉਹਨੇ ਕੀ ਅਪਾਰਟਮੈਂਟਾਂ ਤੋਂ, ਕੀ ਕਮਰਸ਼ੀਅਲ ਤੋਂ, ਕੀ ਰੈਜ਼ੀਡੈਂਸ਼ੀਅਲ ਤੋਂ ਕੀ ਲੈ ਲੂਗਾ ਕਿਸਾਨ?
ਕਿਉਂਕਿ ਰੋਜ਼ਾਨਾ ਜ਼ਿੰਦਗੀ ਦਾ ਉਹਦਾ ਰੁਜ਼ਗਾਰ ਤੁਸੀਂ ਕਹਿੰਦੇ ਚਲੇ ਜਾਓ ਜੀ।
ਖਤਮ ਹੋ ਗਿਆ, ਪੰਜਾਬ ਹੀ ਖਤਮ ਹੋ ਗਿਆ। ਪੰਜਾਬ, ਮੈਂ ਤੁਹਾਨੂੰ ਕਿਹਾ, ਪੰਜਾਬ ਜਿਹੜਾ ਹੈਗਾ ਖੇਤੀ ਪ੍ਰਧਾਨ ਸੂਬਾ ਔਰ ਪੰਜਾਬ ਪਿੰਡਾਂ 'ਚ ਵਸਦਾ। ਜੇ ਅਸੀਂ ਪਿੰਡਾਂ 'ਚੋਂ ਕਿਸਾਨਾਂ ਦੀ ਜ਼ਮੀਨ ਹੀ ਖੋਹ ਲਈ ਤਾਂ ਉਹਦੇ 'ਚ ਰਿਹਾ ਕੀ ਬਾਕੀ?
ਢਿੱਲੋਂ ਸਾਹਿਬ, ਕੀ ਲੱਗਦਾ ਕਿ ਜੇ 65,000 ਏਕੜ ਨਹੀਂ ਤਾਂ ਤੁਹਾਡੇ ਕੋਲੇ ਕੀ ਤਰਕ ਹੈ ਕਿ ਜਿੰਨੀ ਕੁ ਜ਼ਰੂਰਤ ਹੈ ਓਨਾ ਕੁ ਵੀ ਕਾਨੂੰਨ ਆ ਸਕਦਾ ਸੀ ਜਾਂ ਓਨੀ ਕੁ ਜ਼ਮੀਨ ਐਕਵਾਇਰ ਹੋ ਸਕਦੀ ਸੀਗੀ?
ਦੇਖੋ, ਗੱਲ ਇਹ ਆ ਕਿ ਜਦੋਂ ਕੋਈ ਸਿਸਟਮ ਦੇ ਨਾਲ ਚੱਲਦਾ, ਉਹਦੀ ਹਰੇਕ ਆਦਮੀ ਤਰੱਕੀ ਕਰਦਾ। ਅੱਜ ਦੇਖੋ, ਅਸੀਂ ਹਰਿਆਣੇ ਦੀ ਗੱਲ ਕਰਦੇ ਹਾਂ, ਹੁਣ ਤੁਸੀਂ ਗੁੜਗਾਉਂ ਦੀ ਗੱਲ ਕਰੋ, ਗੁੜਗਾਉਂ ਦੇ ਵਿੱਚ ਪ੍ਰਾਈਵੇਟ ਲੋਕਾਂ ਨੇ ਆਪਦੀ ਜ਼ਮੀਨ ਲਈ ਆ, ਜਿਸ ਭਾਅ 'ਤੇ ਮਿਲੀ ਆ, ਲੋਕਾਂ ਨੇ ਲਈ ਆ, ਉਹਨੂੰ ਡਿਵੈਲਪ ਕੀਤਾ। ਅੱਜ ਗੁੜਗਾਉਂ ਦਾ ਰੈਵਨਿਊ GST ਮੇਰਾ ਖਿਆਲ ਸਾਰੇ ਪੰਜਾਬ ਤੋਂ ਜ਼ਿਆਦਾ ਵੱਡਾ। ਅਸੀਂ ਕਹਿੰਦੇ ਵੱਡੀਆਂ ਵੱਡੀਆਂ ਇੰਡਸਟਰੀਆਂ ਲਿਆਓ, ਵੱਡੇ ਜਿਹੜੇ 10 ਏਕੜ 'ਚ ਇੰਡਸਟਰੀ ਲੱਗ ਸਕਦੀ ਆ, ਉਹਦੇ ਲਈ 10,000 ਏਕੜ ਕਿਉਂ ਅਕਵਾਇਰ ਕਰ ਸਕਦੇ, ਕਿਉਂ ਕਰ ਰਹੇ ਨੇ?
ਜੀ।
ਇਹ ਜ਼ਮੀਨਾਂ ਨੂੰ ਖੋਹਣ ਲਈ, ਜ਼ਮੀਨਾਂ ਨੂੰ ਬਰਬਾਦ ਕਰਨ ਲਈ, ਜ਼ਿਮੀਂਦਾਰਾਂ ਨੂੰ ਬਰਬਾਦ ਕਰਨ ਲਈ ਇਹ ਸਾਰੀ ਸਕੀਮ ਚੱਲੀ।
ਤੁਹਾਡੇ ਤੇ ਵੀ ਕਈ ਸਾਰੇ ਸਵਾਲ ਖੜੇ ਹੁੰਦੇ ਨੇ, ਕੰਪੈਰੀਜ਼ਨ ਹੋ ਜਾਂਦਾ ਤੁਹਾਡਾ ਕਿ ਭਾਜਪਾ ਵੀ ਇਸੇ ਤਰ੍ਹਾਂ ਦਾ ਕਾਨੂੰਨ ਲੈ ਕੇ ਆਈ ਸੀ ਕਿਸਾਨਾਂ ਦੀਆਂ ਜ਼ਮੀਨਾਂ ਦੱਬਣ ਨੂੰ, ਤੇ ਹੁਣ ਇਹ ਮੋੜਵੇਂ ਤਰੀਕੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਮਿਲੀ ਭੁਗਤ ਦੇ ਨਾਲ ਹੀ ਭਾਜਪਾ ਦੇ ਨਾਲ ਮਿਲ ਕੇ ਲਾਗੂ ਹੋ ਰਿਹਾ।
ਪੰਜਾਬ ਕਦੋਂ ਲੈ ਕੇ ਆਈ ਸੀ ਭਾਜਪਾ? ਤਾਂ ਕਦੇ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਦੇਖੋ ਜਿਹੜੇ ਇਸ ਵੇਲੇ ਮੈਂ ਗੱਲ ਕਰਨੀ ਚਾਹੁੰਦਾ ਕਿ ਸਾਰੇ ਹਿੰਦੁਸਤਾਨ 'ਚ ਅੱਜ ਆਪਾਂ ਜਿਹੜੀ ਡਿਵੈਲਪਮੈਂਟ ਆ, ਉਹ ਨੰਬਰ 3 ਦੀ ਇਕਨੋਮੀ ਮੋਦੀ ਸਾਹਿਬ ਆ।
2021 ਦੇ ਜਿਹੜੇ ਕਾਨੂੰਨ ਆਏ ਸੀ ਤਿੰਨ ਤਿੰਨ
ਤੇ 2047 ਦੇ ਵਿੱਚ, 1947 'ਚ ਆਜ਼ਾਦੀ ਹੋਈ ਸੀ, 2047 ਦੇ ਵਿੱਚ 100 ਸਾਲ ਵਿੱਚ ਭਾਰਤ ਨੰਬਰ 1 ਹੋਏਗਾ। ਅੱਜ ਦੇਖ ਲਓ ਅਮਰੀਕਾ ਵੀ, ਜਿਹੜੀ ਅਸੀਂ ਉਸ ਦਿਨ Kisan ਸੰਯੁਕਤ ਮੋਰਚਾ ਦੀ ਸਰਬ ਪਾਰਟੀ ਮੀਟਿੰਗ 'ਚ ਅਟੈਂਡ ਕਰਨ ਗਏ ਸੀ, ਉਹਨਾਂ ਨੇ ਖੇਤੀ ਤੇ ਡੇਅਰੀ ਦੀ ਗੱਲ ਕਿਸਾਨ ਲੀਡਰ ਸਾਹਿਬਾਨ ਨੇ ਕੀਤੀ ਸੀ, ਰਾਜੇਵਾਲ ਸਾਹਿਬ ਨੇ ਸਾਡੇ ਨਾਲ ਗੱਲਬਾਤ ਕੀਤੀ।
ਜੀ,
ਅਸੀਂ ਕਿਹਾ ਸੀ ਇਹਦੇ ਵੀ ਅੱਜ ਮੋਦੀ ਸਾਹਿਬ ਨੇ ਉਹੀ ਕਰਕੇ ਦਿਖਾਤਾ।
ਜੀ,
ਜਦੋਂ ਅਮਰੀਕਾ ਨੇ ਕਿਹਾ ਕਿ ਅਸੀਂ ਇਹਦੇ ਤੇ ਟੈਰਿਫ ਲਾਉਣਾ ਚਾਹੁੰਦੇ ਹਾਂ, ਮੋਦੀ ਸਾਹਿਬ ਨੇ ਕਿਹਾ ਬਿਲਕੁਲ ਅਸੀਂ ਇਹਦੇ ਇਸ ਦੋ ਜਿਹੜੇ ਹੈਗਾ ਜਿਹੜਾ ਆਪਣਾ ਖੇਤੀ ਸੈਕਟਰ ਤੇ ਡੈਰੀ ਸੈਕਟਰ ਦੇ ਵਿੱਚ ਕੋਈ ਵੀ ਬਾਹਰੋਂ ਉਹ ਇਹਦੇ ਵਿੱਚ ਐਂਟਰ ਨਹੀਂ ਕਰਨ ਦੇਵਾਂਗੇ।
ਜੀ, ਖੇਤੀ ਸੈਕਟਰ, ਜੀ, ਆਖਰੀ ਸਵਾਲ ਮੇਰਾ ਤੁਹਾਡੇ ਤੋਂ ਇਹ ਹੈ ਜੀ ਕਿ ਠੀਕ ਹੈ, ਤੁਸੀਂ ਵਿਰੋਧ ਦੇ ਵਿੱਚ ਖੜੇ ਹੋਏ ਨਜ਼ਰ ਆ ਰਹੇ ਹੋ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਤਰਕ ਇਹ ਵੀ ਦਿੰਦੀ ਹੈ ਕਿ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ, ਜਿਸ ਤਰ੍ਹਾਂ ਤੁਸੀਂ ਜ਼ਿਕਰ ਹੀ ਕੀਤਾ ਕਿ ਅਸੀਂ ਇੱਕ ਵੀ ਹੋਰਾ ਜ਼ਮੀਨ ਹੈ ਜਿਹੜੀ ਐਕਵਾਇਰ ਨਹੀਂ ਕਰਾਂਗੇ, ਉਹਨਾਂ ਦਾ ਕਹਿਣਾ ਇਹ ਵੀ ਹੈ ਕਿ ਅਗਰ ਡਿਵੈਲਪਮੈਂਟ ਚਾਹੀਦੀ ਹੈ, ਪੰਜਾਬ ਦੇ ਵਿੱਚ ਇਨਵੈਸਟਮੈਂਟ ਚਾਹੀਦੀ ਹੈ, ਤਾਂ ਸਾਨੂੰ ਅਜਿਹੇ ਮਾਡਲ ਆ ਉਹ ਲੈ ਕੇ ਆਉਣੇ ਪੈਣਗੇ ਸਮੇਂ ਰਹਿੰਦੇ ਰਹਿੰਦੇ।
ਦੇਖੋ, ਮੈਂ ਕਹਿੰਦਾ ਜਿਹੜਾ ਨਵੀਂਕਰਨ ਆ ਖੇਤੀਬਾੜੀ ਦਾ ਹੋਣਾ ਚਾਹੀਦਾ। ਫਸਲਾਂ ਦਾ ਝਾੜ ਵਧਾਓ, ਫਸਲਾਂ ਦੀ ਕੀਮਤ ਵਧਾਓ, ਉਹ ਜਿਹੜੇ ਪੈਸਟੀਸਾਈਡ ਉਹ ਵਧੀਆ ਦਿਓ। ਉਹ ਜਿਹੜੀ ਮੌਜੂਦਾ ਸਰਕਾਰ ਦੀ ਉਹ ਡਿਊਟੀਆਂ ਨੇ, ਜਿਹੜੀ ਉਹ ਡਿਊਟੀ ਤੋਂ ਭੱਜ ਰਹੀ ਆ, ਉਹ ਜਿਹੜੀ ਕਿਸਾਨ ਦੀ ਆਮਦਨ ਵਧਾਉਣ ਦਾ ਕੰਮ ਕਰਨਾ ਚਾਹੀਦਾ, ਨਾ ਕਿ ਜੜੋਂ ਹੀ ਉਹਨੂੰ ਪੁੱਟ ਕੇ ਬਰਬਾਦ ਕਰਨਾ। ਉਹਦੀ ਜ਼ਮੀਨ ਹੀ ਅਕਵਾਇਰ ਕਰ ਲਓ, ਜਿਹੜੀ ਜ਼ਮੀਨ ਦੀ ਪੈਦਾਵਾਰ ਵਧਾਓ, ਜ਼ਮੀਨ ਦੀ ਆਮਦਨ ਵਧੇ, ਉਹਦੇ ਨਾਲ ਅਸੀਂ ਸਹਿਮਤ ਆ। ਇਹ ਨਹੀਂ ਕਹਿੰਦੇ ਕਿ ਕਿਸਾਨ ਦੀ ਜ਼ਮੀਨ ਹੀ ਲੈ ਲਓ,
ਉਹਦਾ ਜਿਹੜਾ ਮੁੱਢਲਾ ਧੰਦਾ ਤੁਸੀਂ ਕਹਿੰਦੇ ਕਿ ਉਹ ਜੀ।
ਖਤਮ ਕਰ ਦੇਣਾ ਉਹਦੇ ਲਈ ਬਹੁਤ ਅਸੀਂ ਉਹਦੇ ਖਿਲਾਫ।
ਜੀ ਬਿਲਕੁਲ, ਧੰਨਵਾਦ ਜੀ। Keval singh Dhillon ਹੋਰਾਂ ਨੂੰ ਤੁਸੀਂ ਸੁਣ ਰਹੇ ਸੀ। ਭਾਜਪਾ ਦਾ ਕਹਿਣਾ ਹੈ ਕਿ ਕਿਸਾਨ ਦਾ ਜਿਹੜਾ ਮੁੱਢਲਾ ਕਿੱਤਾ ਹੈ ਉਹ ਹੀ ਨਾ ਉਹਦੇ ਹੱਥੋਂ ਨਿਕਲ ਜਾਏ। ਅਗਰ ਜ਼ਮੀਨ ਹੀ ਚਲੀ ਗਈ ਤਾਂ ਉਹ ਕਰੇਗਾ ਕੀ? ਨਾ ਪਸ਼ੂ ਪਾਲਣ ਸੰਭਵ ਹੈ, ਨਾ ਖੇਤੀਬਾੜੀ ਸੰਭਵ ਹੈ। ਤਾਂ ਉਹੀ ਭਾਰਤੀ ਜਨਤਾ ਪਾਰਟੀ ਜਿਸ ਦੇ ਖਿਲਾਫ ਕਿਸਾਨ ਬੈਠੇ ਰਹੇ, ਉਹ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਜਿਹੜੀ ਯੂਨਿਟ ਹੈ ਹੁਣ ਕਿਸਾਨਾਂ ਦੇ ਲਈ ਸੜਕਾਂ ਤੇ ਉਤਰਦੀ ਹੋਈ ਨਜ਼ਰ ਆਏਗੀ ਔਰ Land Pooling ਪਾਲਿਸੀ ਹੈ ਜਿਹੜੀ ਉਸ ਦੀ ਵਿਰੋਧ ਆ, ਉਸ ਦੀ ਆਲੋਚਨਾ ਜਿਹੜੀ ਉਹ ਸੜਕਾਂ ਤੇ ਉਤਰ ਕੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਕੀਤੀ ਜਾਏਗੀ। ਕੈਮਰੇ ਤੇ ਗੁਰਦੀਪ, ਮੈਂ ਮਨਪ੍ਰੀਤ ਸਿੰਘ, ਧੰਨਵਾਦ।